ਦੁਬਾਰਾ SMZ ਦੇ ਜ਼ਰੀਏ ਅਸੀਂ ਲਾਈਵ ਹੋਏ ਹਾਂ। ਤਸਵੀਰਾਂ ਤੁਹਾਨੂੰ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਅਲੱਗ-ਅਲੱਗ ਬੂਥਾਂ ਤੇ ਤੁਹਾਨੂੰ ਅਪਡੇਟ ਦਿੰਦੇ ਰਹੇ ਹਾਂ, ਤਾਜ਼ੀ ਅਪਡੇਟ ਦਿੰਦੇ ਰਹੇ ਹਾਂ। ਪਰ ਤੁਹਾਨੂੰ ਦੱਸ ਦਈਏ ਕਿ VOTING ਦਾ ਸਮਾਂ ਸਮਾਪਤ ਹੋ ਚੁੱਕਾ ਵਾ, 6:10 ਮਿੰਟ ਹੋ ਚੁੱਕੇ ਆ। ਤੁਹਾਨੂੰ ਅਸੀਂ ਹੁਣ ਨਵੀਂ ਅਪਡੇਟ ਦਿੰਦੇ ਹਾਂ। ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ 26 ਨੰਬਰ ਦੇ ਬੂਥ ਤੇ ਜਿਹੜੀ VOTING ਹੁਣ ਜਿਹੜੀ 6 ਵਜੇ ਤੱਕ ਦੀ ਹੈਗੀ 681 ਹੈਗੀ, 24 ਨੰਬਰ ਤੇ 400 ਹੈਗੀ 83 ਤੇ 25 ਨੰਬਰ ਤੇ ਹੈਗੀ ਆ 654। 26 ਨੰਬਰ ਤੇ 70%, 24 ਨੰਬਰ 77% ਤੇ 25 ਨੰਬਰ 68% ਅਪਰੋਕਸੀਮੇਟ ਦੱਸਿਆ ਜਾ ਰਿਹਾ। ਤੁਹਾਨੂੰ ਤਸਵੀਰਾਂ ਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀਆਂ ਲਾਈਵ ਤਸਵੀਰਾਂ ਵਿਖਾਈਆਂ, ਇਕੱਲੇ ਇਕੱਲੇ ਬੂਥ ਤੇ ਜਾ ਕੇ ਤੁਹਾਨੂੰ ਅਪਡੇਟ ਦਿੱਤੀ ਹੈ ਵੀ ਕਿੰਨੀ ਵੋਟ ਪੈ ਚੁੱਕੀ ਆ। ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ, ਲੋਕਾਂ ਦੇ ਓਪੀਨੀਅਨ ਵੀ ਜਾਣੇ ਨੇ ਆਪਾਂ, ਲੋਕਾਂ ਦੇ ਮੁੱਦੇ ਦਿਮਾਗ ਵਿੱਚ ਕੀ ਸੀ ਉਹ ਵੀ ਜਾਣਿਆ ਵਾ। ਤੇ ਇਸ ਵਕਤ ਜਿਹੜਾ VOTING ਦਾ ਸਮਾਂ ਸਮਾਪਤ ਹੋ ਚੁੱਕਾ ਵਾ। ਅੰਦਰ ਤੁਹਾਨੂੰ ਦਿਖਾਣੇ ਤਸਵੀਰਾਂ, ਬਿਲਕੁਲ ਗੇਟ ਲੱਗ ਚੁੱਕਾ ਵਾ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜਿਹੜਾ ਸਮਾਂ ਵਾ 6:15 ਵਜੇ ਦਾ ਹੋ ਚੁੱਕਿਆ ਵਾ, ਗੇਟ ਲੱਗ ਚੁੱਕਾ ਵਾ ਔਰ VOTING ਇਸ ਵਕਤ ਪੈਣੀ ਬੰਦ ਹੋ ਚੁੱਕੀ ਹੈ। ਲੋਕਾਂ ਨੂੰ ਪਤਾ ਵਾ 6 ਵਜੇ ਤੱਕ ਦਾ ਲਾਸਟ ਟਾਈਮ ਸੀਗਾ ਤੇ ਇਸ ਵਕਤ ਗੇਟ ਲੱਗ ਚੁੱਕਾ ਵਾ, ਬਿਲਕੁਲ ਹੀ ਸਮਾਪਤ ਹੋ ਚੁੱਕਾ ਕੰਮ। ਸਵੇਰ ਤੋਂ ਲੈ ਕੇ ਅਪਡੇਟ ਸ਼ਾਮ ਤੱਕ ਤੁਹਾਨੂੰ ਦਿੱਤੀ ਨਵੀਂ। ਦੁਬਾਰਾ ਤੁਹਾਨੂੰ ਦੱਸ ਦਿੰਦੇ ਹਾਂ, ਹਲਕਾ ਪੱਛਮੀ ਦੀ ਦੱਸ ਦਿੰਦੇ ਹਾਂ 681, 24 ਨੰਬਰ ਬੂਥ ਦੀ 443, 25 ਨੰਬਰ ਬੂਥ ਦੀ 654। ਪਰਸੈਂਟੇਜ ਦੀ ਗੱਲ ਕਰ ਲਈਏ, 26 ਨੰਬਰ 70%, 24 ਨੰਬਰ 77%, 68, 25 ਨੰਬਰ 68% ਅਪਰੋਕਸੀਮੇਟ ਤੁਹਾਨੂੰ ਦੱਸ ਰਹੇ ਹਾਂ। ਤਸਵੀਰਾਂ ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਦਿਖਾਈਆਂ ਵਾ। ਲੋਕਾਂ ਦੇ ਮੁੱਦੇ ਕੀ ਸੀਗੇ, ਤੁਹਾਨੂੰ ਕੱਲੇ ਕੱਲਾ ਮੁੱਦਾ ਦੱਸਿਆ। ਕਿਸੇ ਦਾ ਐਜੂਕੇਸ਼ਨ ਨੂੰ ਲੈ ਕੇ ਮੁੱਦਾ ਸੀ, ਕਿਸੇ ਦਾ ਸੜਕ ਨੂੰ ਲੈ ਕੇ ਮੁੱਦਾ ਸੀਗਾ, ਕਿਸੇ ਦਾ ਮੈਡੀਕਲ ਨੂੰ ਲੈ ਕੇ ਮੁੱਦਾ ਸੀਗਾ, ਕਿਸੇ ਦਾ ਪਾਣੀ ਨੂੰ ਲੈ ਕੇ, ਕਿਸੇ ਦਾ ਬਿਜਲੀ ਨੂੰ ਲੈ ਕੇ, ਅਲੱਗ-ਅਲੱਗ ਮੁੱਦੇ ਸੀਗੇ। ਤੇ ਲੋਕਾਂ ਨੇ ਹੁਣ ਵਕਤ ਦੱਸੇਗਾ ਆਉਣ ਵਾਲੀ ਸਰਕਾਰ ਲੋਕਾਂ ਦੇ ਮੁੱਦਿਆਂ ਦੇ ਹੱਲ ਕਰੇਗੀ ਜਾਂ ਨਹੀਂ ਕਰੇਗੀ। ਤਸਵੀਰਾਂ ਤੁਹਾਨੂੰ ਸ਼ਾਮ ਤੱਕ ਦੀਆਂ ਅਸੀਂ ਸਪਸ਼ਟ ਦਿਖਾਈਆਂ ਵਾ। ਹੋਰ ਵੀ ਤੁਹਾਨੂੰ ਨਵੀਂ ਅਪਡੇਟ ਦਿੰਦੇ ਰਵਾਂਗੇ। ਵੇਖਦੇ ਰਹੋ SMZ news. Cameraman Balwinder ਬਾਬ ਦੇ ਨਾਲ ਰਮਨ ਔਲਖ।